ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਬਹੁਤ ਵਧੀਆ ਦਾਲ। ਦਾਲ ਬਣਾਉਣੀ ਆਪਾਂ ਮਿਕਸ ਦਾਲ, ਠੀਕ ਹੈ ਜੀ। ਇਹਦੇ ਲਈ ਲਈ ਚਾਹੀਦੀ ਆਪਾਂ ਛੋਲਿਆਂ ਦੀ ਦਾਲ, ਸਾਬਤ ਮੂੰਗੀ ਦੀ ਦਾਲ, ਮਾਂਹ ਦੀ ਦਾਲ, ਮੂੰਗੀ ਮਸਰੀ ਦੀ ਦਾਲ ਤੇ ਬੇਸਣ ਦੇ ਪਕੌੜੇ। ਇਸ ਤਰੀਕੇ ਨਾਲ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਬਹੁਤ ਵਧੀਆ ਦਾਲ ਬਣਾ ਕੇ ਕਰਾਂਗੇ ਤਿਆਰ। ਇੱਧਰ ਆਪਾਂ ਤੜਕੇ ਦੇ ਵਿੱਚ ਲਏ ਨੇ ਦੋ ਪਿਆਜ਼, ਅਦਰਕ, ਲਸਣ, ਦੋ ਟਮਾਟਰ ਤੇ ਹਰੀਆਂ ਮਿਰਚਾਂ। ਸਾਰੇ ਤੜਕੇ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਲੰਬੀ ਸਾਈਜ਼ ਤੇ ਕੱਟ ਲਿਆ ਸੀ ਤੇ ਬਹੁਤ ਵਧੀਆ ਦਾਲ ਬਣਾ ਕੇ ਕਰਾਂਗੇ ਤਿਆਰ। ਇਹੋ ਜਿਹੀ ਦਾਲ ਤੁਸੀਂ ਪਹਿਲੀ ਵਾਰ ਖਾਓਗੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਕੁੱਕਰ ਦੇ ਵਿੱਚ ਆਪਾਂ ਚਾਰ ਗਲਾਸ ਪਾਤੇ ਪਾਣੀ ਦੇ, ਨਾਲ ਹੀ ਪਾਤੀ ਆਪਾਂ ਪਾਣੀ ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਸਾਰੀਆਂ ਦਾਲਾਂ ਮਿਕਸ, ਠੀਕ ਹੈ ਜੀ। ਨਾਲ ਹੀ ਪਾਤੇ ਆਪਣੇ ਪਕੌੜੇ। ਬਹੁਤ ਵਧੀਆ ਦਾਲ ਬਣਾ ਕੇ ਕਰਾਂਗੇ ਤਿਆਰ, ਇੰਨੀ ਜ਼ਿਆਦਾ ਟੇਸਟੀ ਕਿ ਤੁਸੀਂ ਇੱਕ ਵਾਰੀ ਬਣਾਓਗੇ ਤਾਂ ਬਾਰ-ਬਾਰ ਬਣਾਓਗੇ। ਨਾਲ ਹੀ ਪਾਤਾ ਆਪਾਂ ਇਹਦੇ ਵਿੱਚ ਇੱਕ ਚਮਚਾ ਹਲਦੀ ਦਾ, ਇੱਕ ਚਮਚਾ ਨਮਕ ਦਾ ਪਾਇਆ ਆਪਾਂ ਤੇ ਅੱਧਾ ਚਮਚਾ ਪਾਵਾਂਗੇ ਆਪਾਂ ਨਾਲ ਹੀ ਕਸ਼ਮੀਰੀ ਮਿਰਚ ਤੇ ਥੋੜ੍ਹੀ ਜਿਹੀ ਲਾਲ ਮਿਰਚ, ਠੀਕ ਹੈ ਜੀ। ਤੇ ਹੁਣ ਆਪਾਂ ਪਾਵਾਂਗੇ ਚੌਥਾ ਕੁ ਹਿੱਸਾ ਹੀ ਗਰਮ ਮਸਾਲੇ ਦਾ। ਸਾਰਾ ਸਮਾਨ ਆਪਾਂ ਇਕੱਠਾ ਹੀ ਪਾਉਣਾ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਦਾਲ ਬਣਾ ਕੇ ਕਰਨੀ ਹੈ ਤਿਆਰ। ਹੁਣ ਪਾਵਾਂਗੇ ਇੱਕ ਚਮਚਾ ਆਪਾਂ ਇਹਦੇ ਵਿੱਚ ਜੀਰੇ ਦਾ ਤੇ ਇੱਕ ਚਮਚਾ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਸੁੱਕਾ ਧਨੀਆ। ਇਸ ਤਰੀਕੇ ਦੀ ਦਾਲ ਬਣਾਓਗੇ ਨਾ ਤੁਸੀਂ ਤਾਂ ਬਾਰ-ਬਾਰ ਬਣਾਓਗੇ, ਇੰਨੀ ਵਧੀਆ ਬਣਦੀ ਹੈ। ਨਾਲ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਚੌਥਾ ਹਿੱਸਾ ਕਾਲੀ ਮਿਰਚ ਦਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਟਮਾਟਰ ਦੇ ਨਾਲ ਹੀ ਪਾ ਦਾਂਗੇ ਅਦਰਕ ਲਸਣ। ਅਦਰਕ ਲਸਣ ਦੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਪਿਆਜ਼। ਪਿਆਜ਼ਾਂ ਦੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਕੱਟੀਆਂ ਹੋਈਆਂ। ਸਾਰੇ ਸਮਾਨ ਨੂੰ ਆਪਾਂ ਫੁੱਲ ਗੈਸ ਤੇ ਨਾਲ ਦੀ ਨਾਲ ਹੀ ਸਾਰਾ ਸਮਾਨ ਇਕੱਠਾ ਹੀ ਪਾਉਣਾ, ਠੀਕ ਹੈ ਜੀ। ਇਹਨੂੰ ਆਪਾਂ ਇਹ ਨਹੀਂ ਇੱਕ ਦੋ ਮਿੰਟ ਬਾਅਦ ਪਾਉਣਾ, ਨਾਲ ਦੀ ਨਾਲ ਹੀ ਪਾਣੀ ਗਰਮ ਹੋਣ ਤੋਂ ਬਾਅਦ ਆਪਾਂ ਇਹ ਸਾਰਾ ਸਮਾਨ ਇਕੱਠਾ ਹੀ ਪਾਉਣਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਤਾ ਤੇ ਹੁਣ ਆਪਾਂ ਇਹਦੇ ਵਿੱਚ ਪਾਉਣਾ ਵਾ ਬਹੁਤ ਹੀ ਮੇਨ ਚੀਜ਼, ਉਹ ਹੈ ਦੇਸੀ ਘਿਓ। ਦੇਸੀ ਘਿਓ ਦੇ ਆਪਾਂ ਪਾਣੇ ਆ ਦੋ ਚਮਚੇ ਭਰ ਕੇ, ਠੀਕ ਹੈ ਜੀ। ਲਓ ਜੀ, ਬਹੁਤ ਵਧੀਆ ਆਪਾਂ ਬਣਾ ਕੇ ਤਿਆਰ ਕਰਨੀ ਹੈ ਦਾਲ। ਇਸ ਤਰੀਕੇ ਦੇ ਨਾਲ ਦਾਲ ਬਣੀ ਹੋਈ ਬਹੁਤ ਜ਼ਿਆਦਾ ਟੇਸਟੀ ਤੇ ਬਹੁਤ ਹੀ ਫਾਇਦੇਮੰਦ। ਲਓ ਜੀ, ਹੁਣ ਆਪਾਂ ਇਹਨੂੰ ਕੁੱਕਰ ਨੂੰ ਕਰਾਂਗੇ ਬੰਦ ਤੇ ਇਹਦੀਆਂ ਵਜਾਵਾਂਗੇ ਦਸ ਵਿਸਲਾਂ। ਦਸ ਵਿਸਲਾਂ ਵਜਾਉਣੀਆਂ ਜ਼ਰੂਰੀ ਹੈ, ਠੀਕ ਹੈ ਜੀ। ਲਓ ਜੀ, ਦਸ ਵਿਸਲਾਂ ਤੋਂ ਬਾਅਦ ਆਪਾਂ ਹੁਣ ਚੈੱਕ ਕਰਾਂਗੇ ਕਿ ਦਾਲ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਆਪ ਦੇਖ ਸਕਦੇ ਹੋ, ਜਿੰਨੀ ਇਹ ਦੇਖਣ 'ਚ ਵਧੀਆ ਲੱਗਦੀ ਉਨੀ ਹੀ ਖਾਣ 'ਚ। ਇਹਦੇ ਲਈ ਆਪਾਂ ਕੋਈ ਸਪੈਸ਼ਲ ਤੜਕਾ ਨਹੀਂ ਲਗਾਇਆ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਸੁੱਕੀ ਮੇਥੀ। ਸੁੱਕੀ ਮੇਥੀ ਪਾਉਣੀ ਜ਼ਰੂਰੀ ਆ, ਇਹਦੀ ਸਮੈਲ ਨਾਲ ਦਾਲ 'ਚ ਟੇਸਟ ਆਉਣਾ ਬਹੁਤ ਜ਼ਿਆਦਾ ਵਧੀਆ ਟੇਸਟ ਆਊਗਾ, ਠੀਕ ਹੈ ਜੀ। ਤੇ ਹੁਣ ਆਪਾਂ ਕੁੱਕਰ ਨੂੰ ਇੱਕ ਦੋ ਮਿੰਟ ਲਈ ਬੰਦ ਕਰਕੇ ਰੱਖ ਦਾਂਗੇ, ਠੀਕ ਹੈ ਜੀ।
ਲਓ ਜੀ, ਹੁਣ ਆਪਾਂ ਇਹਨੂੰ ਦੇਸੀ ਘਿਓ ਮੱਖਣ ਪਾ ਕੇ ਫਿਰ ਦੁਬਾਰਾ ਖਾ ਸਕਦੇ ਹੋ। ਬਹੁਤ ਸੌਖੇ ਤਰੀਕੇ ਨਾਲ ਆਪਾਂ ਤੁਹਾਨੂੰ ਦਾਲ ਬਣਾਉਣੀ ਸਿਖਾਈ ਤੇ ਬਹੁਤ ਜ਼ਿਆਦਾ ਟੇਸਟੀ। ਇੱਕ ਵਾਰੀ ਮੇਰੇ ਤਰੀਕੇ ਨਾਲ ਦਾਲ ਜ਼ਰੂਰ ਬਣਾਇਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ। ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਨਾ। ਆਪਾਂ ਤੁਹਾਡੇ ਲਈ ਹੋਰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਓਕੇ ਜੀ, thank you, bye.